ਹਾਂਜੀ ਬਾਈ ਜੀ, ਆਪਾਂ ਤੁਹਾਡੇ ਲਈ ਇੱਕ NRI ਵੀਰ ਦਾ ਸਾਰਾ ਸਮਾਨ ਲੈ ਕੇ ਆਏ ਆਂਗੇ। ਇੱਕ ਇਹ 7 ਫੁੱਟਾ ਰੂਟਾਵੀਟਰ ਹੈਗਾ, ਸਰਦਾਰਾਂ ਦਾ ਰੂਟਾਵੀਟਰ ਬਣਿਆ ਹੋਇਆ ਹੈਗਾ। ਇੱਕ 12 ਫੁੱਟਾ ਸੁਹਾਗਾ ਹੈਗਾ ਬਾਈ। ਇਹ ਬਾਈ ਬਾਹਰ ਰਹਿੰਦੇ ਨੇ ਕਨੇਡਾ। ਸਾਰੇ ਪੰਜ ਛੇ ਸੰਦ ਵਿਕਾਊ ਕਰ ਰੱਖੇ ਨੇ ਬਾਈ ਨੇ। ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਇੱਕ ਇਹ 8 ਫੁੱਟਾ ਕਰਾਹਾ ਹੈਗਾ, ਝਾਜੀ ਫਰਸ਼ 'ਚ ਬਣਿਆ ਹੋਇਆ ਹੈਗਾ, ਬਿਲਕੁਲ ਨਵਾਂ ਕਰਾਹਾ ਹੈਗਾ। ਇਹ ਸਕੂਟਰੀ ਖੜ੍ਹੀ ਹੈ ਬਾਈ ਕੋਲ ਬੈਟਰੀ ਆਲੀ। ਤੇ ਇੱਕ 11 ਹਲ ਨੇ ਬਾਈ ਕੋਲ, ਵਧੀਆ ਸਾਫ ਸੁਥਰੇ ਚੌੜੇ ਫਰੇਮ ਦੇ, ਖੁਰਪੇ ਨਵੇਂ ਨੇਗੇ, ਦੇਖ ਸਕਦੇ ਹੋਗੇ। ਤੇ ਇੱਕ ਇਹ 50 ਦਾ ਜਨਰੇਟਰ ਖੜ੍ਹਿਆ ਬਾਈ ਕੋਲ, ਬਿਲਕੁਲ ਚੱਲਦਾ ਜਨਰੇਟਰ ਹੈਗਾ। ਬਾਈ ਬਾਹਰ ਚਲੇ ਜਾਣ ਕਰਕੇ ਸਾਰੇ ਸੰਦ ਵਿਕਾਊ ਨੇ ਬਾਈ ਦੇ। ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਇਹ ਸਾਰੇ ਸੰਦ ਇੱਕੋ ਭਰਾ ਨੂੰ ਦੇਣੇ ਨੇਗੇ, ਕੱਲਾ ਕੱਲਾ ਸੰਦ ਨਹੀਂ ਵੇਚਣਾ ਬਾਈ। ਧੰਨਵਾਦ ਬਾਈ।